ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi 001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi 001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ Smalsar ਦੇ ਕਬੱਡੀ ਕੱਪ ਬਾਰੇ, ਜਿੱਥੇ ਕਿ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ 1 ਲੱਖ, ਦੂਜਾ 75,000, ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਦੋਸਤੋ, ਚੋਟੀ ਦੀਆਂ ਟੀਮਾਂ ਬਣੀਆਂ ਹੋਈਆਂ ਹਨ ਤੇ ਵਧੀਆ ਪਲੇਅਰ ਖੇਡਣਗੇ। ਹਾਂਜੀ ਦੋਸਤੋ, ਜੇ ਪਹਿਲੀ ਟੀਮ ਬਣਨ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਜਿਉਣ ਵਾਲੇ ਦੀ, ਜਿਸ ਵਿੱਚ ਵੀਰੂ ਜਿਉਣ ਵਾਲਾ, ਗੁਰਸ਼ਰਨ ਧਾਕੜ, ਸੁੱਖਾ ਬੂਟਾਂ ਦਾਣਾ, ਪੈਸਟਲ ਭਿੰਡਰ ਖੇਡਣਗੇ। ਦੋਸਤੋ, ਇਹ ਟੀਮ ਵੀ ਪੂਰੀ ਵਧੀਆ ਟੀਮ ਬਣੀ ਹੋਈ ਆ ਤੇ ਵਧੀਆ ਪ੍ਰਦਰਸ਼ਨ ਕਰੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਸੇਖਾ ਕਲਾਂ ਦੀ, ਜਿਸ ਵਿੱਚ ਮਾਦਲ ਸੇਖਾ ਕਲਾਂ, ਕਾਕਾ ਸੇਖਾ ਕਲਾਂ, ਸ਼ੇਰਾ ਮੀਰਾ ਕੋਟੀਆ, ਲੱਖਾ ਮਾੜੀ ਤੇ ਕੈਨੀ ਮਕਡੋਨਾ ਖੇਡਣਗੇ। ਦੋਸਤੋ, ਇਹ ਟੀਮ ਵੀ Smalsar ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਜੇਕਰ ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਔਲਖਾਂ ਪਿੰਡ ਦੀ, ਜਿਸ ਵਿੱਚ ਪਲੇਅਰ ਖੇਡਣਗੇ ਗੱਗੂ ਔਲਖ ਤੇ ਨਾਲ ਖੇਡੇਗਾ ਧੰਮੂ ਕੋਟਸੁਖੀਆ, ਆਜ਼ਾਦਾ ਔਲਖ, ਛੱਤੀ ਸਮਾਓ ਤੇ ਮਹਿਕ ਪੱਤੜ ਖੇਡਣਗੇ। ਦੋਸਤੋ, ਇਹ ਟੀਮ ਵੀ Smalsar ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਇਸ ਟੀਮ ਦੇ ਸਪਾਂਸਰ ਜੱਸਾ ਸਮਾਧ ਭਾਈ, ਉੱਪਰ ਟਰੱਕਿੰਗ ਕੰਪਨੀ ਹੋਣਗੇ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਗਗੜੇ ਦੀ, ਜਿਸ ਵਿੱਚ ਬਾਗੀ ਪਰਮਜੀਤਪੁਰੀਆ, ਸੀਰਾ ਚੱਕ ਵਾਲੀ ਸ਼ੇਰ, ਪ੍ਰਤਾਪ ਕੜਿਆਣਾ, ਬਿੱਲਾ ਗਗੜਾ, ਅਰਜਨ ਗਗੜਾ, ਸ਼ੇਰਾ ਗਗੜਾ ਤੇ ਮੰਗੀ ਗਗੜਾ ਖੇਡਣਗੇ। ਦੋਸਤੋ, ਇਹ ਟੀਮ ਵੀ ਗਗੜੇ ਦੇ, ਸੌਰੀ, Smalsar ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਬਣੀ ਹੋਈ ਆ ਮਈਆਂ ਵਾਲੇ ਦੀ, ਜਿਸ ਵਿੱਚ ਚਿਰਾਗਦੀਨ ਮਈਆਂ ਵਾਲਾ, ਫਰਿਆਦ ਮਈਆਂ ਵਾਲਾ, ਲੱਭੂ ਮਈਆਂ ਵਾਲਾ, ਜੱਗੂ ਹਾਕਮ ਵਾਲਾ, ਪੰਕਜ ਬੇਰੀ ਤੇ ਸੁਨੀਲ ਧਮਧਾਮ ਸਾਹਿਬ ਖੇਡਣਗੇ। ਦੋਸਤੋ, ਇਹ ਟੀਮ ਵੀ Smalsar ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਦੀ ਟੀਮਾਂ ਦੀ ਜਾਣਕਾਰੀ ਜੋ ਕਿ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਥੱਲੇ comment ਜ਼ਰੂਰ ਕਰ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਕਿਸੇ ਹੋਰ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਣੇ ਆਪਣੇ ਜੱਸਾ ਭਲੂਰ Kabaddi 001 ਇੰਸਟਾਗ੍ਰਾਮ ਪੇਜ ਤੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।